ਅੱਛਾ, ਆ ਕਿੰਨੀ ਸਵੀਟ ਆ ਯਾਰ। ਇਹ ਇੱਧਰਲੀ ਨਸਲ ਦੀ ਲੱਗਦੀ ਨਾ ਜੀ, ਦਿੱਲੀ ਲੈ ਕੇ ਆਏ? ਅੱਛਾ,
ਦੁਬਈ ਜਿਹਦੇ ਨਾਲ ਦੀਆਂ ਬਾਹਲੀਆਂ ਨੇ ਯਾਰ ਜੱਸੀ।
ਕਿੰਨੀ ਸੋਹਣੀ ਬਿੱਲੀ ਆ ਨਾ ਯਾਰ।
ਗੁੱਦ ਗਦੈਲਾ ਜੀ
ਇਹਦਾ ਐਂ ਲੱਗਦਾ ਜਿਵੇਂ ਉਹ ਨੀ ਇਹਨਾਂ ਦੇ, ਮਤਲਬ ਐਂ ਲੱਗਦਾ ਨਾ ਕਤੂਰਾ ਹੁੰਦਾ ਨਾ ਜਿਵੇਂ, ਬਸ ਮੂੰਹ ਜੇ ਮੰਨ ਲਾ ਇਹਦਾ ਮੂੰਹ ਉਹਦੇ ਤੇ ਰਿਪਲੇਸ ਕਰ ਦਿੱਤਾ, ਐਂ ਲੱਗੇ ਜਿਵੇਂ ਡੌਗੀ ਆ ਨਾ।
ਲੋਗੜੇ ਜਿਹੀ ਲੋਗੜੇ ਜਿਹੀ ਹੱਥ ਲਾ ਕੇ ਦੇਖ।
ਕਿੰਨੀ ਸਵੀਟ ਆ ਨਾ ਯਾਰ, ਪੋਲੜ ਜੀ।
ਆਹ ਦੇ। ਨਹੀਂ, ਮੈਂ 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 ਪ੍ਰਦੂਸ਼ਣ ਉਦੋਂ ਕੁਝ ਵੀ ਨਹੀਂ ਹੁੰਦਾ ਸੀ, ਉਦੋਂ ਸਿਰਫ ਊਂ ਰੇਤਾ ਜ਼ਰੂਰ ਉੱਡਦਾ ਹੁੰਦਾ ਸੀ, ਪਰ ਤੁਹਾਨੂੰ ਪਤਾ ਵੀ ਆਪਣੇ ਤਾਂ ਜਿਹੜੇ ਪੰਜਾਬੀ ਲੋਕ ਸੀਗੇ ਹਨਾ, ਉਹਦਾ ਜੇ ਮਤਲਬ
ਤੇ ਯਾਰ ਪ੍ਰਦੂਸ਼ਣ ਲੈਵਲ ਬੜਾ ਨਾ ਜੰਮ ਕੇ ਕੱਲ ਭੈਣ ਗੱਲ ਕਰੀ ਨਾ ਸਤਾਰਾਂ ਸੌ ਦੀ।
ਸਤਾਰਾਂ ਸੌ ਪੈਂਤੀ ਦੀ
ਇੱਕ ਆ ਆ ਥੱਲੇ ਲੁਕਿਆ ਬੈਠਾ, ਆ ਥੱਲੇ ਲੁਕਿਆ ਬੈਠਾ। ਉਹ ਚੁੱਪ ਕਰ ਜਾ ਭਰਾਵੋ, ਤੁਹਾਨੂੰ ਨਹੀਂ ਕੁਛ ਕਹਿੰਦੇ।
ਪਤਾ ਹੀ ਨਹੀਂ ਲੱਗਦਾ ਸੀ, ਪਿੰਡਾਂ ਦੇ ਪਿੰਡ ਤੈਅ ਕਰ ਜਾਂਦੇ ਹੁੰਦੇ ਸੀ।
ਮੈਂ ਸੁਣਿਆ ਭਾਈ ਤੁਸੀਂ ਮੂਤਰਨ ਲੱਗੀ ਪੰਜ ਦਸ ਕਿਲੋਮੀਟਰ ਲੰਘ ਜਾਂਦੇ ਜੀ।
ਹੋਰ ਹੋਰ ਹੁਣ ਪਤਾ ਹੀ ਨਹੀਂ ਲੱਗਦਾ ਸੀ, ਕਿਉਂਕਿ ਉਦੋਂ ਹੈ ਹੀ ਨਹੀਂ ਸੀ, ਪਤਾ ਹੀ ਨਹੀਂ ਲੱਗਦਾ ਵੀ ਆਹ ਪਿੰਡ ਆ ਗਿਆ, ਫਲਾਨਾ ਆ ਗਿਆ, ਤੁਰੀ ਜਾਂਦੇ ਸੀ, ਤੁਰੀ ਜਾਂਦੇ ਸੀ, ਪੈਦਲ ਯਾਤਰਾ ਸੀ, ਤਾਂ ਹੀ ਤਾਂ ਸਰੀਰ ਇੰਨਾ ਕੁ ਰਹਿ ਗਿਆ।
ਸਹੀ ਗੱਲ ਆ, ਸਹੀ ਗੱਲ। ਆਹ ਕਿਹੜਾ ਓਏ ਪੁੱਠਾ ਫੋਨ ਕਰਕੇ ਲਾਈ ਬੈਠਾ ਕੰਨ ਤੇ। ਦੇਖ ਬਾਬੇ, ਜਿਹੜਾ ਉਹ ਕਾਕੇ ਜੇ ਥਾਪੇ ਪਿੱਛੇ ਉਮ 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 ਮਿੱਠੀਆਂ ਵਾਲੇ, ਠੀਕ ਆ, ਇਹਦੀ ਸਹੇਲੀ ਸਹੂਲੀ ਲੱਗਦੀ ਆ ਬਾਈ।
ਬੰਦੇ ਨੂੰ ਨਹੀਂ ਕੁਛ ਕਹਿੰਦੇ ਸੀਗੇ।
ਇਹ ਪਤਾ ਕੀ ਆ, ਪਿਛਲੇ ਟਾਈਮ ਇਹ ਜਨਾਨੀਆਂ ਰਹੀਆਂ ਹੋਣਗੀਆਂ, ਠੀਕ ਆ, ਇਹ ਸਾਰੇ ਜਿਹੜੇ ਇਹਨਾਂ ਦੀ ਨਸਲ ਹੋਣੀ ਆ।
ਉਹ ਚੁੱਪ ਤਾਂ ਰਹੀ ਨਹੀਂ ਸਕਦੇ।
ਦੇਖ ਲਾ ਮੁੜ ਕੇ ਗੱਲ ਸੁਣ ਲਾ ਮੇਰੀ, ਜਨਾਨੀਆਂ ਦੇ ਕਮੈਂਟ ਬਹੁਤ ਆਉਣਗੇ ਤੈਨੂੰ ਐ ਬੋਲਦਾ ਜੇ।
ਆ ਆ ਨਾ ਨਾ, ਫਿਰ ਉਹ ਬੋਲਦੀਆਂ ਹੁੰਦੀਆਂ ਵਿਚਾਰੀਆਂ, ਊਂ ਹੋਰ ਤਾਂ ਕੋਈ ਕੰਮ।
ਮੁੜ ਕੇ ਭਰਜਾਈ ਕੋਲ ਭਰਜਾਈ ਕੋਲੇ ਵੀਡੀਓ ਚਲੀ ਗਈ, ਮੁੜ ਕੇ ਭਰਜਾਈ ਨੇ ਕਹਿਣਾ ਕੀ ਕਹਿੰਦਾ ਸੀ। ਇਹਦੇ
ਮਤਲਬ
ਦੋਸਤੋ, ਕੀ ਹਾਲ ਚਾਲ ਆ? ਮੈਂ ਤੁਹਾਡਾ ਸਵਾਗਤ ਕਰਦਾ ਮੇਰੇ ਬਲੌਗ ਦੇ ਵਿੱਚ।
ਹਾਂ, ਆ ਗਿਆ ਬਸ ਇਕਾਹਠ ਨੰਬਰ ਤੋਂ ਆਇਆ, ਪਲੱਸ ਇਕਾਹਠ ਤਾਂ ਮਲੇਸ਼ੀਆ ਦਾ ਨੰਬਰ ਆਇਆ।
ਤੇ ਅੱਜ ਆਪਾਂ ਜਾ ਰਹੇ ਹਾਂ ਜਲੰਧਰ। ਜਲੰਧਰ ਸੀਗਾ ਜ਼ਰੂਰੀ ਕੰਮ, ਬਹੁਤ ਹੀ ਜ਼ਰੂਰੀ ਕੰਮ, ਤੇ ਫਾਈਲ ਫੂਲ ਆਪਾਂ ਠੀਕ ਹੈ ਕੈਨੇਡਾ ਵਗੈਰਾ ਦੀ ਲਾਈ ਹੋਈ ਆ, ਉਹਦੇ ਰਿਗਾਰਡਿੰਗ ਆਪਾਂ ਜਾ ਰਹੇ ਹਾਂ।
ਉਹਦਾ ਉਹਦਾ ਜੱਗੀ ਉਹਦਾ
ਹਾਂ ਬਾਈ। ਤੇ ਦੋਸਤੋ, ਆਹ ਦੇਖੋ ਸਾਡੇ ਨਾਲ ਕਿੰਨੇ ਡਾਊਨ ਟੂ ਅਰਥ ਬੰਦੇ ਆ।
ਇਹ ਹੋਣਾ ਨੇ
ਮਾਂ ਦਾ ਪੁੱਤ ਕਦੋਂ ਦਾ ਹੀ ਬੈਠਾ ਏ।
ਕਿਹੜੀ।
ਦੋਸਤੋ, ਹੁਣ ਆਪਾਂ ਲੈ ਚੁੱਕੇ ਹਾਂ ਥੋੜੀ ਜਿਹੀ ਬ੍ਰੇਕ, ਵਿੱਚ ਵਿਚਾਲੇ ਰੁਕ ਚੁੱਕੇ ਹਾਂ ਤੇ ਆਪਾਂ ਬੈਠੇ ਹਾਂ ਜੂਸ ਵਾਲੇ ਕੋਲੇ। ਤੇ ਜੂਸ ਵਾਲੇ ਨੂੰ ਕਹਿਤਾ ਚਾਰ ਗਲਾਸ, ਕਿਉਂਕਿ ਇੱਕ ਬੰਦਾ ਹੋਰ ਆ ਰਿਹਾ ਸਾਡਾ, ਠੀਕ ਆ, ਉਹਦੀ ਵੇਟਿੰਗ ਚੱਲ ਰਹੀ ਆ ਤੇ ਉਹ ਗਿਆ ਵਾ ਥਾਣੇ 'ਚ।
ਦੋਸਤੋ, ਅੱਜ ਚਲੋ ਹੁਣ ਤਾਂ ਇਹਨੂੰ ਜਗਰਾਉਂ ਕਹਿਣ ਲੱਗ ਗਏ, ਇਹ ਗੱਲ ਆ ਸਤਾਰਾਂ ਸੌ ਪੈਂਤੀ ਈਸਵੀ ਦੀ, ਸਤਾਰਾਂ ਸੌ ਪੈਂਤੀ ਈਸਵੀ ਦੀ ਗੱਲ ਆ ਇਹ ਤਾਂ।
ਉੱਚੀ ਬੋਲ, ਉੱਚੀ ਉੱਚੀ।
ਹੁਣ ਤਾਂ ਚਲੋ ਜਗਰਾਉਂ ਨਾਂ ਪੈ ਗਿਆ, ਉਦੋਂ ਆਹ ਪੁਲ ਪਾਲ ਜਾਂ ਇੱਥੇ ਕੁਛ ਨਹੀਂ ਹੁੰਦਾ, ਆਹ ਚਰਸਤਾ ਪੈਂਦਾ ਇੱਥੇ। ਹੁਣ ਚਲੋ ਜਗਰਾਉਂ ਅੱਡੇ ਤੇ ਖੜੇ ਆਂਗੇ। ਤੇ ਸਤਾਰਾਂ ਸੌ ਪੈਂਤੀ ਦੇ ਵਿੱਚ ਇੱਥੇ ਚਰਸਤਾ ਜਿਹਾ ਵੀ ਨਹੀਂ ਹੁੰਦਾ ਸੀਗਾ, ਇਹ ਤਾਂ ਬਾਅਦ ਦੇ ਵਿੱਚ ਸੜਕਾਂ ਸੁੜਕਾਂ ਢੇੜ ਕੇ ਕੀਤਾ ਗਾ ਹਨਾ। ਉਦੋਂ ਜੰਮ ਕੱਚੇ ਪਏ ਹੁੰਦੇ ਸੀਗੇ, ਸਤਾਰਾਂ ਸੌ ਪੈਂਤੀ ਈਸਵੀ ਦੀ ਗੱਲ ਆ ਇਹ।
ਦੇਖ ਲਓ, ਮਤਲਬ ਉਹ ਨਹੀਂ ਕਹਿੰਦੇ ਹੁੰਦੇ ਉਹ ਭੋਰਤੀ, ਉਸ ਨਹੀਂ ਪਤਾ ਲੱਗਿਆ ਕੀ ਕਹਿ ਗਿਆ ਕੀ ਨਹੀਂ, ਕੀ ਦਿਲ 'ਚ ਸੀਗਾ ਕਹਿਣ ਨੂੰ ਆਇਆ ਵਿਚਾਰਾ। ਹੁਣ ਉਹ ਆਏ ਨੇ ਭਟਕਦੀਆਂ ਆਤਮਾ ਗੀਆਂ, ਕੋਈ ਪਤਾ ਨਹੀਂ ਮਨ ਚੋਂ ਕੀ ਕਹਿਣ ਨੂੰ ਇਹਨਾਂ ਦਾ ਦਿਲ ਕਰਿਆ ਹੁੰਦਾ ਤੇ ਕਹਿ ਜਾਂਦੀਆਂ ਨੇ। ਤੇ ਊਂ ਪਰ ਪੁਲ ਵੀ ਦਿਖਾ ਦਿੰਦਾ ਜਿਹਦੇ ਬਾਰੇ ਕਹੀ ਜਾਂਦਾ ਇਹ, ਆਹ ਪੁਲ ਆ, ਠੀਕ ਆ। ਤੇ ਇੱਥੇ ਯਾਰ ਪ੍ਰਦੂਸ਼ਣ ਲੈਵਲ ਬੜਾ ਨਾ ਇੱਥੇ।
ਨਹੀਂ, ਮੈਂ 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 ਪ੍ਰਦੂਸ਼ਣ ਉਦੋਂ ਕੁਛ ਵੀ ਨਹੀਂ ਹੁੰਦਾ ਸੀ, ਉਦੋਂ ਸਿਰਫ ਊਂ ਰੇਤਾ ਜ਼ਰੂਰ ਉੱਡਦਾ ਹੁੰਦਾ ਸੀ, ਪਰ ਤੁਹਾਨੂੰ ਪਤਾ ਵੀ ਆਪਣੇ ਤਾਂ ਜਿਹੜੇ ਪੰਜਾਬੀ ਲੋਕ ਸੀਗੇ ਹਨਾ, ਉਹਦਾ ਜੇ ਮਤਲਬ
ਜੰਮ ਕੇ ਕੱਲ ਭੈਣ ਗੱਲ ਕਰੀ ਦਾ ਸਤਾਰਾਂ ਸੌ ਦੀ।
ਸਤਾਰਾਂ ਸੌ ਪੈਂਤੀ ਦੀ, ਤੇ ਉਦੋਂ ਜਦੋਂ ਕਿਸੇ ਨੇ ਮਾੜੀ ਮੋਟੀ ਸੱਟ ਸੁੱਟ ਲੱਗਦੀ ਸੀ, ਐਂ ਰੋ ਫੋੜੇ ਫਾੜੇ ਤੇ ਰੇਤਾ ਭੁੱਕ ਕੇ ਠੀਕ ਕਰ ਲੈਂਦੇ ਸੀ, ਕਿਹੜੇ ਡਾਕਟਰ ਹੁੰਦੇ ਸੀ ਉਦੋਂ।
ਹਾਂ ਹਾਂ ਅੱਛਾ
ਤੇ ਉਦੋਂ ਮੰਨ ਲਾ ਇੱਥੇ ਕੁਛ ਵੀ ਨਹੀਂ ਸੀਗਾ। ਮੰਨ ਲਾ ਗੱਲ ਇਹ ਕਰ ਰਹੇ ਵੀ ਆਪਣਾ ਟੈਕਨੋਲੋਜੀ ਕਿੰਨੀ ਵੱਧ ਗਈ, ਹੁਣ ਦੇਖਦੇ ਹਾਂ ਸਤਾਰਵੀਂ ਸਦੀ ਤੋਂ ਇੱਕੀਵੀਂ ਸਦੀ ਵਿੱਚ ਆ ਕੇ ਕਿੰਨਾ ਕੁਛ ਬਦਲ ਗਿਆ।
ਅੱਛਾ ਠੀਕ। ਹਾਂ, ਇਹ ਅਸਲ ਅਸਲ 'ਚ ਪਤਾ ਕੀ ਕਹਿਣਾ ਚਾਹੁੰਦਾ ਇਹ, ਕਹਿੰਦਾ ਵੀ ਦੁਬਾਰਾ ਉਦੋਂ ਪਹਿਲਾਂ ਇਹਨੇ ਜਨਮ ਜੁਨਮ ਲੈਤਾ ਸੀਗਾ ਸਤਾਰਾਂ ਸੌ ਦੇ ਵਿੱਚ, ਠੀਕ ਆ। ਫਿਰ ਇਹਨੇ ਹੁਣ ਦੁਬਾਰਾ ਇੱਕੀਵੀਂ ਸਦੀ ਦੇ ਵਿੱਚ ਫੇਰ ਜਨਮ ਲੈਤਾ, ਤਾਂ ਫਿਰ ਇਹ ਕੰਪੈਰੀਜ਼ਨ ਕਰ ਰਿਹਾ ਉਹ ਚੀਜ਼ ਦਾ, ਹਨਾ ਭਾਜੀ?
ਹਾਂਜੀ ਹਾਂਜੀ।
ਹੂੰ, ਸਹੀ ਗੱਲ ਆ। ਉਸ ਟਾਈਮ ਤੇ ਤਾਂ ਤੁਸੀਂ ਬੜੀਆਂ ਮੱਲਾਂ ਮਾਰੀਆਂ ਹੋਣੀਆਂ।
ਮੈਂ ਕਹਿੰਦਾ ਭਾਜੀ ਅਸੀਂ ਕਿੰਨੇ ਅੱਜ ਇੱਥੋਂ ਕਹਿ ਦੋ ਤੁਸੀਂ ਵੀ ਇੱਥੇ ਤੁਰ ਕੇ ਜਾਣਾ ਕਿਤੇ, ਬੰਦਾ ਕਹਿ ਦੂ ਮੋਟਰਸਾਈਕਲ ਤੋਂ ਬਿਨਾਂ ਜਾਂਦਾ ਨਹੀਂ ਸੀ, ਕਿੰਨੇ ਕੋਹ ਮੀਲ ਪਤਾ ਹੀ ਨਹੀਂ ਲੱਗਦਾ ਸੀ, ਪਿੰਡਾਂ ਦੇ ਪਿੰਡ ਤੈਅ ਕਰ ਜਾਂਦੇ ਹੁੰਦੇ ਸੀ।
ਮੈਂ ਸੁਣਿਆ ਭਾਈ ਤੁਸੀਂ ਮੂਤਨ ਲੱਗੀ ਪੰਜ ਦਸ ਕਿਲੋਮੀਟਰ ਲੰਘ ਜਾਂਦੇ ਸੀ।
ਹੋਰ ਹੋਰ ਹੁਣ ਪਤਾ ਹੀ ਨਹੀਂ ਲੱਗਦਾ ਸੀ, ਕਿਉਂਕਿ ਉਦੋਂ ਹੈ ਹੀ ਨਹੀਂ ਸੀ, ਪਤਾ ਹੀ ਨਹੀਂ ਲੱਗਦਾ ਵੀ ਆਹ ਪਿੰਡ ਆ ਗਿਆ, ਫਲਾਨਾ ਆ ਗਿਆ, ਤੁਰੀ ਜਾਂਦੇ ਸੀ, ਤੁਰੀ ਜਾਂਦੇ ਸੀ, ਪੈਦਲ ਯਾਤਰਾ ਸੀ, ਤਾਂ ਹੀ ਤਾਂ ਸਰੀਰ ਇੰਨਾ ਕੁ ਰਹਿ ਗਿਆ।
ਸਹੀ ਗੱਲ ਆ, ਸਹੀ ਗੱਲ, ਸਹੀ ਗੱਲ ਆ। ਨਹੀਂ, ਤੁਰੇ ਤੁਸੀਂ ਪਿਛਲੇ ਜਨਮ 'ਚ ਜਾਂਦੇ ਸੀ, ਸਰੀਰ ਤੁਹਾਡਾ ਇਸ ਜਨਮ 'ਚ ਏਦਾਂ ਕਰੇਗਾ ਹੈ।
ਉਹ ਫਿਰ ਉਦੋਂ ਬਾਅਦ ਦੇ ਵਿੱਚ ਵਧੇ ਹੀ ਨਹੀਂ ਹੈਗਾ, ਉਦੋਂ ਹੀ ਬਾਹਲਾ ਤੁਰ ਲਏ, ਮੁੜ ਕੇ ਲੱਗੇ ਹੀ ਨਹੀਂ ਹੈਗਾ ਕੁਛ।
ਸਾਰੀ ਕੈਲਰੀਜ਼ ਤਾਂ ਉਹਦੀ ਡਾਤੀ ਹੈ।
ਕੈਲਰੀਜ਼ ਸਾਰੀਆਂ ਉੱਡ ਗਈਆਂ ਉਦੋਂ, ਸਾਰੇ ਪ੍ਰੋਟੀਨ ਤਾਂ ਕਾਰਬੋਹਾਈਡਰੇਟ, ਨਾਈਟ੍ਰੋਜਨ ਸਾਰਾ ਕੁਝ ਉੱਡ ਗਿਆ ਉਦੋਂ।
ਸਹੀ ਗੱਲ ਆ। ਆਹ ਕਿਹੜਾ ਓਏ ਪੁੱਠਾ ਫੋਨ ਕਰਕੇ ਲਾਈ ਬੈਠਾ ਕੰਨ ਤੇ। ਦੇਖ ਬਾਬੇ, ਜਿਹੜਾ ਉਹ ਕਾਕੇ ਜੇ ਥਾਪੇ ਪਿੱਛੇ ਉਮ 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 ਮਿੱਠੀਆਂ ਵਾਲੇ, ਠੀਕ ਆ। ਇਹਦੀ ਸਹੇਲੀ ਸਹੂਲੀ ਲੱਗਦੀ ਆ ਬਾਈ ਦੀ। ਗੱਲ ਦੇਖ ਕਿਹੜੇ ਹਿਸਾਬ ਨਾਲ ਕਰ ਰਿਹਾ, ਫੋਨ ਪੁੱਠਾ ਲਾ ਕੇ। ਦੋਸਤੋ ਕੀ ਹਾਲ ਚਾਲ ਆ? ਮਾਫੀ ਚਾਹੁੰਦੇ ਆਂਗੇ, ਵਿੱਚ ਵਿਚਾਲੇ ਬਲੌਗ ਦਾ ਪਤਾ ਨਹੀਂ ਕੀ ਕੁਛ ਬਣ ਗਿਆ, ਮਿਕਸ ਅਪ ਹੋ ਗਿਆ। ਜਿਵੇਂ ਮਿਕਸ ਵੈਜ ਹੁੰਦਾ ਉਵੇਂ ਮਿਕਸ ਬਲੌਗ ਵੀ ਹੁੰਦਾ, ਕਿਉਂਕਿ ਮੇਰਾ ਜਿਹੜਾ ਪਾਰਟ ਹੁੰਦਾ ਕਈ ਬਲੌਗਿੰਗ ਦਾ ਉਹ ਮੈਂ ਮਿਸ ਕਰ ਦਿੰਦਾ, ਠੀਕ ਆ। ਜਾਂ ਮੇਰਾ ਹਜੇ ਮਤਲਬ ਪ੍ਰੋਪਰ ਬਣ ਨਹੀਂ ਪਾ ਰਿਹਾ ਵੀ ਮੈਂ ਪ੍ਰੋਪਰ ਬਲੌਗਿੰਗ ਕਰਾਂ। ਪਹਿਲਾਂ ਬਲੌਗਿੰਗ ਕਰਦੇ ਹੁੰਦੇ ਸੀ, ਬਟ ਹੁਣ ਉੱਦਾਂ ਚਿੱਤ ਜਿਹਾ ਰਿਹਾ ਨਹੀਂਗਾ। ਮੈਨੂੰ ਹੁਣ ਲੱਗਿਆ ਵੀ ਯਾਰ ਵਧੀਆ ਆਪਾਂ ਬਲੌਗਿੰਗ ਕਰੀਏ, ਹੌਲੀ ਹੌਲੀ ਪ੍ਰੋਪਰ ਬਣਾਇਆ ਕਰੂੰਗਾ ਪੂਰੇ ਡੇ ਦਾ ਜਦੋਂ ਵੀ ਬਲੌਗ ਬਣਾਉਂਗਾ। ਤੇ ਉਹਦੇ ਲਈ ਮੈਂ ਮਾਫੀ ਚਾਹੁੰਦਾ ਵੀ ਮੈਂ ਵਿੱਚ ਵਿਚਾਲੇ ਬਲੌਗ ਮਿਸ ਕਰ ਦਿੰਦਾ, ਠੀਕ ਆ, ਥੋੜੇ ਮੋਟੇ। ਤਾਂ ਹੁਣ ਮੈਂ ਆਇਆ ਹੋਇਆਗਾ, ਠੀਕ ਆ, ਆਪਣੇ ਯਾਰ ਦੋਸਤ ਨਾਲ ਕਿਸੇ ਦੇ ਘਰੇ, ਤੇ ਆਪਾਂ ਖੜੇ ਆਂਗੇ ਫੋਰ ਮੰਜ਼ਿਲ ਤੇ, ਠੀਕ ਆ। ਇਹ ਫੋਰ ਸਟੋਰੀ ਜਿਹੜਾ ਹਾਊਸ ਹੈਗਾ ਤੇ ਕਾਫੀ ਉਚਾਈ ਤੇ ਖੜੇ ਆ ਅਸੀਂ, ਲਗਭਗ ਮੈਨੂੰ ਲੱਗਦਾ ਸਾਰੇ ਆਸੇ-ਪਾਸੇ ਫਲੈਟ ਨੂੰ ਉੱਚਾ ਹੈਗਾ ਇਹ।
ਤੇ ਇੱਕ ਆ ਨਾਲ ਦੋ ਤਿੰਨ ਹੈਗੇ ਹੈਗੇ। ਤੇ ਇੱਥੇ ਨਾ ਇਹਨਾਂ ਦੇ dogs ਰੱਖੇ ਹੋਏ ਆ, ਬਹੁਤ ਹੀ ਪਿਆਰੇ, ਬਹੁਤ ਹੀ ਸਵੀਟ ਆ। ਤੇ ਇਹ ਨਾ dogs ਮਤਲਬ ਵੇਚਦੇ ਨੇਗੇ, ਉਹਨਾਂ ਦੇ ਕਤੂਰੇ ਵਗੈਰਾ ਜਾਂ ਜਿਹੜੇ ਪੈਟ ਹੁੰਦੇ ਹੈਗੇ ਉਹਨਾਂ ਨੂੰ ਵੇਚਦੇ, ਠੀਕ ਆ। ਉਹ ਮੈਂ ਤੁਹਾਨੂੰ ਦਿਖਾਉਣਾ ਚਾਹੂੰਗਾ, ਬਹੁਤ ਸਵੀਟ ਆ, ਕੋਈ ਪ੍ਰਮੋਸ਼ਨ ਨਹੀਂ ਕਹਿ ਰਿਹਾ ਮੈਂ, ਬਹੁਤ ਜ਼ਿਆਦਾ ਸਵੀਟ, ਠੀਕ ਆ, ਡੌਗ ਆ। ਜੇ ਤੁਸੀਂ ਵੀ ਕੋਈ ਲੈਣੇ ਕਰਨੇ ਆ ਤਾਂ ਦੇਖ ਲਿਓ, ਪਰ ਪ੍ਰਮੋਸ਼ਨ ਨਹੀਂ ਹੈਗੀ ਇਹ, ਠੀਕ ਆ।
ਦੇਖੀ
ਕਿੰਨੇ ਸਵੀਟ ਹੈ ਨਾ ਇਹ।
ਵਾਲੇ ਘੈਂਟ
ਉਹਦੀ ਨਸਲ ਅਲੱਗ ਆ ਨਾ ਉਹਨਾਂ ਦੀ।
ਹੱਥ ਨਾ ਲਾਓ, ਭੌਂਕਦਾ ਕਹਿੰਦਾ ਮੈਨੂੰ ਹੱਥ ਕਰਦੇ ਆ।
ਅੱਛਾ, ਨਹੀਂ ਇਹਨਾਂ ਦੀ ਨਸਲ ਸੇਮ ਆ ਸਾਰਿਆਂ ਦੀ। ਉਹ ਉਹ ਬਲੈਕ ਕਿੰਨਾ ਸੋਹਣਾ ਲੱਗਦਾ ਉਹ, ਉਹ ਤੇ ਵਿੱਚ
ਅਲੱਗ ਅਲੱਗ ਨੇ।
ਆਂਟੀ ਸਾਰੇ ਇੱਕ ਨਸਲ ਦੇ ਆ
ਬੈਠਾ
ਉਹ ਕੁੱਤੀ ਆ।
ਨਾ? ਨਸਲ ਸਾਰੇ ਦੀ।
ਹਾਂ, ਸਾਰੇ ਇੱਕ ਆ ਵੀ ਤੇਰਾ ਡੋਈ
ਆ, ਬਲੈਕ ਕਿੰਨਾ ਸੋਹਣਾ ਲੱਗਦਾ।
ਉਹ ਥੱਲੇ
ਇੱਕ ਆ ਆ ਥੱਲੇ ਲੁਕਿਆ ਬੈਠਾ, ਆ ਥੱਲੇ ਲੁਕਿਆ ਬੈਠਾ। ਉਹ ਚੁੱਪ ਕਰ ਜਾ ਭਰਾਵੋ, ਓਏ ਤੁਹਾਨੂੰ ਨਹੀਂ ਕੁਛ ਕਹਿੰਦੇ। ਤਾਂ ਦੋਸਤੋ,
ਉਹ ਜਿਹੜੀ ਥੱਲੇ ਬੈਠੀ ਆ, ਉਹ ਸਾਰੇ ਇਹਦੇ ਪੁੱਤਰ ਸੀਗੇ ਜਿਹੜੇ ਥੱਲੇ ਬੈਠੇ ਸੀਗੇ।
ਅੱਛਾ ਜੀ, ਜਿਹੜੇ ਥੱਲੇ ਆ ਗਈ ਉਹਦੇ ਸਾਰੇ ਬੱਚੇ ਨੇ?
ਉਹਦੇ ਬੱਚੇ ਆ ਸਾਰੇ।
ਇਹਦੇ ਸੱਤ ਬੱਚੇ ਸੀਗੇ ਇਹ।
ਅੱਛਾ, ਸੱਤ ਬੱਚੇ ਸੀਗੇ, ਠੀਕ ਹੈ ਜੀ।
ਹਾਂ, ਚਾਰ ਅਹ, ਕੁੱਤੀਆਂ ਸੀਗੀਆਂ ਤੇ ਤਿੰਨ ਕੁੱਤੇ ਸੀਗੇ। ਉਹ ਸਾਰੇ ਘਰੇ ਰੱਖ ਲਏ, ਥੱਲੇ ਬੈਠੇ।
ਸਾਰਿਆਂ ਦੀ ਮੰਮੀ, ਸਾਰਿਆਂ ਦੀ ਮੰਮੀ ਥੱਲੇ ਬੈਠੀ ਆ।
ਸਹੀ ਗੱਲ ਆ, ਸਾਰਿਆਂ ਦੀ ਮੰਮੀ ਥੱਲੇ ਬੈਠੀ ਆ, ਉਹ ਵੀ ਦਿਖਾਉਣੇ ਆ ਤੁਹਾਨੂੰ, ਠੀਕ ਆ।
ਇਹ ਕਿੰਨੇ ਦਾ ਦਿੰਦੇ ਹੋ ਇੱਕ ਬੱਚਾ ਜੀ?
ਇਹ ਕੋਈ ਅੱਠ ਦਾ ਵਿਕ ਜਾਂਦਾ, ਕੋਈ ਦਸ ਦਾ ਵਿਕ ਜਾਂਦਾ, ਜਿਵੇਂ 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 ਵਧੀਆ ਨਿਕਲ ਆਉਂਦੇ ਆ।
ਅੱਛਾ ਜੀ, ਊਂ ਹੁਣ ਇਹਨਾਂ ਨੇ ਲੱਗ ਜਾਣਾ ਸਾਰਿਆਂ ਨੇ ਮਤਲਬ, ਠੀਕ ਆ।
ਹਾਂ, ਸਾਰੇ ਇਹਨੂੰ ਦੋ ਤਾਂ ਸੂਣ ਵਾਲੀਆਂ ਨੇ ਜਿਹੜੀਆਂ ਰਹਿ ਗਈਆਂ।
ਇਹ ਇਹ ਲੋਕਲ ਲੈਣ ਆਉਂਦੇ ਤੁਹਾਡੇ ਕੋਲ?
ਲੋਕ ਲੈ ਜਾਂਦੇ ਆ, ਇੱਕ ਸਾਡੇ ਦਿੱਲੀੋਂ ਆਉਂਦਾ ਹੁੰਦਾ ਵਾ ਡੀਲਰ, ਉਹ ਲੈ ਜਾਂਦਾ ਚੱਕ ਕੇ।
ਅੱਛਾ, ਉਹ ਲੈ ਜਾਂਦੇ
ਸਾਰੇ ਦੇ ਸਾਰੇ ਲੈ ਜਾਂਦਾ ਇਕੱਠੇ।
ਹਾਂ, ਸਾਰੇ ਜਿਵੇਂ ਹੁਣ ਚਾਰ।
ਹਾਂ, ਵੀ ਜਦੋਂ ਕਿਤੇ ਲੋਕਲ ਨਹੀਂ ਵੀ ਕਿਤੇ ਡੀਲਰ ਨੂੰ ਚੁਕਾ ਦਿੰਦੇ ਹੋ।
ਲੋਕਾਂ ਦਾ ਰੇਟ ਫਿਰ ਘੱਟ
ਹਾਂ, ਜਿਵੇਂ ਚਾਹੇ ਲੋਕਲ ਲੈ ਜਾਵੇ, ਚਾਹੇ ਜਿਹੜਾ ਵੀ ਆ ਜਾਂਦੀ ਕੱਢ ਦਿੰਦੇ ਹੁੰਦੇ ਆ, ਇਹ ਸਾਨੂੰ ਪੱਕਾ ਨਹੀਂ ਹੈਗਾ ਵੀ ਉਹਨਾਂ ਨੂੰ ਚੁਕਾਉਣੇ ਨੇਗੇ।
ਠੀਕ ਆ, ਠੀਕ ਆ। ਲੋ ਵੀ ਦੋਸਤੋ, ਹੁਣ ਤੁਹਾਨੂੰ ਦਿਖਾਉਣੇ ਆ ਉਹਦੀ ਮਾਂ, ਠੀਕ ਆ, ਜਿਹਦੇ ਇਹ ਬੱਚੇ ਆ ਸਾਰੇ।
ਬਿੱਲੀ ਬੈਠੀ, ਬਿੱਲੀ ਬਿੱਲੀ ਬੈਠਾ।
ਹੈਂ, ਉਹ ਬਿੱਲੀ ਬੈਠੀ ਆ, ਕਿੰਨੀ ਸੋਹਣੀ
ਇਹ ਪਹਿਲਾਂ ਵੀ ਛੋਕਰਾ ਨਾ, ਉਹ ਵੀ ਹੈ ਕੋਲ ਬਿੱਲੀ।
ਕੀ
ਆ। ਵੜਦੀ ਤਾਂ ਨਹੀਂ?
ਅੱਛਾ,
ਉਹੀ ਹੈ, ਆਂਦੀ ਨਹੀਂ ਕੁਛ ਕੁਛ ਨਹੀਂ ਕਹਿੰਦੀ।
ਅੱਛਾ, ਆਹ ਦੇਖੋ ਬਿੱਲੀ ਰੱਖੀ ਹੋਈ।
ਬਸ ਇਹ ਉੱਪਰ ਨਹੀਂ ਜਾਂਦੀ
ਨਹੀਂ, ਬਿੱਲੀ ਤਾਂ ਨਹੀਂ ਕੁਝ ਕਹਿੰਦੀ।
ਨਹੀਂ, ਬਿੱਲੀ ਕੁਛ ਨਹੀਂ ਕਹਿੰਦੀ, ਇਹ ਤਾਂ ਖੇਡਦੀ ਬਹੁਤ ਸੋਹਣਾ ਵਾ।
ਅੱਛਾ, ਆ ਕਿੰਨੀ ਸਵੀਟ ਆ ਯਾਰ।
ਹਾਂ, ਚੱਲ
ਇਹ ਇੱਧਰਲੀ ਨਸਲ ਦੀ ਲੱਗਦੀ ਨਾ ਜੀ, ਦਿੱਲੀੋਂ ਲੈ ਕੇ ਆਏ?
ਇਹ ਦਿੱਲੀੋਂ ਲੈ ਕੇ ਆਂਦੀ ਸੀਗੀ, ਪੰਦਰਾਂ ਹਜ਼ਾਰ ਦੀ ਲੈ ਕੇ ਆਂਦੀ ਸੀਗੀ।
ਅੱਛਾ,
ਦੁਬਈ ਚ ਇਹਦੇ ਨਾਲ ਦੀਆਂ ਬਾਹਲੀਆਂ ਨੇ ਯਾਰ ਜੱਸੀ।
ਹਾਂ,
ਕਿੰਨੀ ਸੋਹਣੀ ਬਿੱਲੀ ਹੈ ਨਾ ਯਾਰ।
ਗੁੱਦ ਗਦਾਲਾ ਜੀ ਆ,
ਇਹਦਾ ਐਂ ਲੱਗਦਾ ਜਿਵੇਂ ਉਹ ਨੀ ਇਹਨਾਂ ਦੇ, ਮਤਲਬ ਐਂ ਲੱਗਦਾ ਨਾ ਕਤੂਰਾ ਹੁੰਦਾ ਨਾ ਜਿਵੇਂ, ਬਸ ਮੂੰਹ ਜੇ ਮੰਨ ਲਾ ਇਹਦਾ ਮੂੰਹ ਉਹਦੇ ਤੇ ਰਿਪਲੇਸ ਕਰ ਦਿੱਤਾ, ਐਂ ਲੱਗਿਆ ਜਿਵੇਂ ਡੌਗੀ ਆ ਨਾ।
ਲੋਗੜ ਜਿਹੀ ਲੋਗੜ ਜਿਹੀ ਨਹੀਂ ਹੱਥ ਲਾ ਕੇ ਦੇਗਾ।
ਕਿੰਨੀ ਸਵੀਟ ਆ ਨਾ ਯਾਰ, ਪੋਲੜ ਜੀ।
ਆ ਦੇ
ਐ ਫੜਦਾ ਕੋਈ ਕੁੱਤਾ ਨਹੀਂ ਹੈਗਾ, ਇਹਨਾਂ ਨੂੰ ਬਸ ਆਦਤ ਹੀ ਹੈ ਇਹਨਾਂ ਨੂੰ ਹੁੰਦਾ।
ਉਹਨਾਂ ਮੁੰਡੇ ਹੋਏ ਕੁੱਤਾ ਹੋਣਾ ਮਾੜਾ ਮੋਟਾ।
ਇਹਨਾਂ ਨੂੰ ਹੁੰਦਾ ਹੀ ਆ ਜਦੋਂ ਓਪਰਾ ਬੰਦਾ ਹੁੰਦਾ।
ਹਾਂ।
ਚੱਪ, ਇੱਧਰ ਵੜ ਜਾ,
ਡਰਦੀ ਆ ਉਹ, ਪੂਛ ਚੱਕ ਲਈ।
ਚਲੋ ਸੋ ਖਾ ਲੈ ਭਰਾ, ਚਲੀ ਹੁਣ ਗਿਆਰਾਂ ਵੱਜ ਗਏ ਵੀਰੇ।
ਇੱਧਰ ਭੱਜ, ਚਲੋ ਇੱਧਰ ਭੱਜ।
ਚਲੋ ਚਲੀਏ।
ਚਲੀ
ਆ ਹੋ ਜਾ।
ਹੁਣ ਨਾ ਚਾਹ ਨਾ ਪਾਣੀ।
ਨਾ ਨਾ ਕੋਈ
ਨਾ ਨਾ, ਆਹ ਚੀਜ਼ ਖਾਂਦੀਆਂ ਇਹ, ਆਹ ਚੀਜ਼ ਖਾਂਦੀਆਂ। ਆਪਾਂ ਇਹਨਾਂ ਨੂੰ ਪਾਉਂਦੇ ਰਹਿੰਦੇ ਰੋਟੀ ਕਿਤੇ ਦੁੱਧ, ਆਹ ਚੀਜ਼ ਖਾ ਕੇ ਇਹ ਜਿਉਂਦੀਆਂ ਰਹਿੰਦੀਆਂ, ਠੀਕ ਆ। ਸੁੱਖ, ਜਦੋਂ ਆਪਾਂ ਲਿਆਉਂਦੇ ਨੇ, ਆਪਾਂ ਘਰੇ ਕੀ ਪਾਉਂਦੇ ਹੁੰਦੇ ਇਹਨਾਂ ਨੂੰ?
ਕਿਹਨੂੰ?
ਜਦੋਂ ਆਪਾਂ ਡੌਗੀ ਵਗੈਰਾ ਰੱਖਦੇ ਆ, ਆਪਾਂ ਰੋਟੀਆਂ ਚਾਰੀ ਜਾਂਦੇ ਹਨਾ।
ਆਪਾਂ ਤਾਂ ਚੂਰ ਕੇ ਜੇ ਰੋਟੀਆਂ ਛੱਡ ਦਿੰਦੇ, ਆਪੇ ਹੀ ਖਾ ਲੈਂਦੇ ਜਾ ਕੇ।
ਸਹੀ ਗੱਲ ਆ।
ਇਹ ਸਪੈਸ਼ਲ ਖਾਣਾ ਇਹਨਾਂ ਦਾ।
ਹਾਂ, ਤਾਂ ਦੋਸਤੋ ਹੁਣ ਆਪਾਂ ਜਿਹੜੇ ਡੌਗਸ ਵਗੈਰਾ ਸੀਗੇ ਉਹ ਦੇਖ ਲਏ ਤੇ ਹੁਣ ਆਪਾਂ ਚੱਲਦੇ ਆਂ ਵਾਪਸ ਪ੍ਰੀਤ ਬਾਈ ਦੇ ਪਿੰਡ ਤੇ ਆਂਟੀ ਜੀ ਦੇ, ਠੀਕ ਆ, ਡੌਗਸ ਰੱਖੇ ਹੋਏ ਆ, ਕਾਫੀ ਵੈਰਾਈਟੀ, ਠੀਕ ਆ, ਆਂਟੀ ਜੀ ਕੋਲੇ ਆ। ਠੀਕ ਆ ਆਂਟੀ ਜੀ। ਤੇ ਓਏ ਆ ਖੋਲੀ।
ਮੈਂ ਕਿਹਾ ਫਾਰਮਿੰਗ ਦੇ ਵਿੱਚ ਵੈਸੇ ਗੱਲ ਕਰਦੇ ਹਨਾ ਵੀ ਇਹ ਵੀ ਚੀਜ਼ ਜ਼ਰੂਰੀ ਹੋ ਸਕਦੀ ਹੈ ਕਮਾਈ ਦਾ ਸਾਧਨ।
ਹਾਂ, ਹੋ ਸਕਦੀ ਆ ਬਈ, ਹੋ ਸਕਦੀ ਆ। ਪਰ ਬਾਈ ਆਏ ਆ ਤੇਰੀਆਂ ਮੁਰਗੀਆਂ ਨੇ ਖਾ ਜਾ ਕਰਨਾ ਤੂੰ ਲਾਲ ਹੈ।
ਮੁਰਗੀਆਂ ਮੁਰਗੀਆਂ ਨੂੰ ਇਹ ਖਾ ਇਹ ਖਾ ਜਾ ਕਰਨਗੇ।
ਅਲੱਗ
ਉਹ ਕਾਹਨੂੰ ਖਾਂਦੇ ਤਾਂ ਬਾਹਲੇ ਪਿਆਰੇ ਕੁੱਤੇ ਹੁੰਦੇ ਆ।
ਇਹ ਨਹੀਂ ਖਾਂਦੇ ਯਾਰ ਇਹ ਨਸਲ।
ਅਲੱਗ ਰੱਖਿਆ ਇਹ, ਨਸਲ ਦਾ ਫਰਕ ਹੁੰਦਾ ਯਾਰ।
ਹੂੰ, ਇਹਨਾਂ ਦਾ ਦਿਲ ਹੀ ਨਹੀਂ ਪੈਂਦਾ ਹੈ।
ਇਹ ਤਾਂ ਆਪ ਮੁਰਗੀਆਂ ਜਿੱਡੇ ਏਡੇ ਤਾਂ ਮੁਰਗੇ ਹੁੰਦੇ ਆ ਭਾਵੇਂ ਨੇ।
ਉਹ ਮੁਰਗੇ ਨੇ ਕਿਤੇ ਇਹਨਾਂ ਨੂੰ ਢਾ ਲੈਣਾ।
ਹਾਂ
ਬੰਦੇ ਨੂੰ ਨਹੀਂ ਕੁਛ ਕਹਿੰਦੇ ਹੈਗੇ।
ਇਹ ਪਤਾ ਕੀ ਆ, ਪਿਛਲੇ ਟਾਈਮ ਇਹ ਜਨਾਨੀਆਂ ਰਹੀਆਂ ਹੋਣਗੀਆਂ, ਠੀਕ ਆ, ਇਹ ਸਾਰੇ ਜਿਹੜੇ ਇਹਨਾਂ ਦੀ ਨਸਲ ਹੋਣੀ ਆ।
ਉਹ ਚੁੱਪ ਤਾਂ ਰਹਿ ਹੀ ਨਹੀਂ ਸਕਦੇ।
ਦੇਖ ਲਾ, ਮੁੜ ਕੇ ਗੱਲ ਸੁਣ ਲਾ ਮੇਰੀ, ਜਨਾਨੀਆਂ ਦੇ ਕਮੈਂਟ ਬਹੁਤ ਆਉਣਗੇ ਤੈਨੂੰ ਐ ਬੋਲਦਾ ਜੇ।
ਆ ਆ ਨਾ ਨਾ, ਫਿਰ ਉਹ ਬੋਲਦੀਆਂ ਹੁੰਦੀਆਂ ਵਿਚਾਰੀਆਂ, ਊਂ ਹੋਰ ਤਾਂ ਕੋਈ ਕੰਮ।
ਮੁੜ ਕੇ ਭਰਜਾਈ ਕੋਲ ਭਰਜਾਈ ਕੋਲੇ ਵੀਡੀਓ ਚਲੀ ਗਈ, ਮੁੜ ਕੇ ਭਰਜਾਈ ਨੇ ਕਹਿਣਾ ਕੀ ਕਹਿੰਦਾ ਸੀ,
ਇਹਦਾ ਮਤਲਬ ਕੀ ਆ ਗੱਲ ਕਹਿਣ ਦਾ ਫਿਰ?
ਆਹ ਗੱਲ ਕਹਿਣ ਦਾ ਮਤਲਬ ਕੀ ਸੀ ਤੇਰਾ?
ਉਹ ਨਹੀਂ, ਮਤਲਬ ਉਹੀ ਨੇਚਰ ਹੁੰਦਾ ਨਾ ਥੋੜਾ ਜਿਹਾ।
ਐਂ ਕਰੇਗਾ ਨਹੀਂ, ਐਂ ਕਹੇਗਾ ਉਹਦੇ ਸਾਹਮਣੇ ਨਾ ਨਾ ਨਾ, ਮੈਂ ਕੋ ਬੋਲਿਆ ਸੀ, ਤੂੰ ਕਹਿੰਦਾ ਮੈਂ ਕੁਛ ਬੋਲ ਸਕਦਾ ਤੈਨੂੰ
ਨਹੀਂ, ਉਹ ਨੇਚਰ ਨੇਚਰ ਹੁੰਦਾ ਨਾ ਉਹਨਾਂ ਦਾ, ਨੇਚਰ ਹੁੰਦਾ ਬੰਦੇ ਦਾ ਜਿਹੜਾ ਨੇਚਰ ਹੁੰਦਾ, ਉਹ ਥੋੜਾ ਟਿਕ ਕੇ ਰਹਿਣਾ, ਪਰ ਜਦੋਂ ਬੋਲਣਾ ਬਸ ਆਪਣਾ ਪਤਾ ਆਪਾਂ ਕਿਹੜੀ ਨ- ਆਪਾਂ ਪਿਛਲੇ ਜਨਮ ਚ ਪਤਾ, ਹਾਂ, ਆਪਾਂ ਜਰਮਨ ਸ਼ੈਫਰਡ ਦੀ ਨਸਲ ਚ ਹੋਣੇ ਆ ਸਾਰੇ, ਠੀਕ ਆ।
ਨਸਲ ਚੋਂ।
ਚੁੱਪ ਰਹੋ, ਚੁੱਪ ਰਹੋ, ਜਦੋਂ ਭੌਂਕਣਾ ਫਿਰ ਕੱਲਾ ਭੌਂਕਣਾ ਨਹੀਂ, ਸਿੱਧਾ ਗਿੱਟੇ ਨੂੰ ਪੈਣਾ ਹੈ, ਠੀਕ ਆ।
ਹਾਂ, ਫੜ ਲਓ ਤੇ ਚੱਕ ਲੋ, ਚੱਕ ਲੋ, ਕਰ ਲੋ ਹਨਾ।
ਸਹੀ ਗੱਲ ਆ। ਹੈ ਵਿਕੇ ਕਿੰਨੇ ਡੋ ਠੀਕ ਆ ਬਾਬੇ।
ਹਾਂ, ਲਾ ਦਾਂਗੇ। ਇਹ ਪਿੰਡ ਪਿੰਡ ਦਾ ਕਮਾਲਪੁਰਾ ਪਿੰਡ ਆ ਇਹ।
ਅੱਛਾ, ਕਮਾਲਪੁਰਾ ਪਿੰਡ ਸੀ। ਤਾਂ ਦੋਸਤੋ ਇਹ ਕਮਾਲਪੁਰਾ ਪਿੰਡ ਸੀਗਾ, ਜੇ ਕਿਸੇ ਨੇ ਲੈਣਾ ਹੈਗਾ, ਠੀਕ ਆ, ਡੌਗ, ਤਾਂ ਮੈਂ ਨੰਬਰ ਸਕਰੀਨ ਤੇ ਚਲਾ ਦਿੰਦਾ।
ਹਾਂ, ਰਾਏ
ਆਪਣੀ ਕੋਈ ਪ੍ਰਮੋਸ਼ਨ ਵਗੈਰਾ ਨਹੀਂ ਹੈਗੀ ਇਹ, ਐਵੇਂ ਤੁਹਾਨੂੰ ਮੈਂ ਕਹਾਂ ਤਾਂ ਆਪਣਾ ਕੋਈ ਭਾਈਚਾਰਕ ਆਪਣਾ ਮੋਹ ਪਿਆਰ ਸੀਗਾ, ਠੀਕ ਆ, ਉਹ ਪਰਿਵਾਰ ਨਾਲ ਆਪਣੇ ਆ ਯਾਰ ਦੋਸਤ ਦਾ, ਤਾਂ
ਉਹ ਯਾਰ ਉਹ ਆਈ ਇੱਕ ਲੈਣ ਕਿੱਥੇ ਲੰਘਾਏਗਾ,
ਪਰਿਵਾਰਕ ਰਿਲੇਸ਼ਨ ਹੀ ਆਪਣੇ ਵਧੀਆ।
ਹਾਂ ਪਰਿਵਾਰਕ ਰਿਲੇਸ਼ਨ ਹੀ ਹੈਗੇ।
ਹੈ ਹੀ ਨਹੀਂ ਕਿਤੇ ਜਗ੍ਹਾ ਯਾਰ।
This is for eternity, for everyone internally. I had some people burning me, but now they fucking learn to see I ain't the one to fuck with, now they looking nervously. And I don't really care what you think of me respectfully. You can kick rocks if you think you're fucking better, see, I will outwork you, turn you to an enemy, hurt you so bad that you're gonna need some therapy.